ਕਰਦੀ ਹਾਂ ਜੀ ਹਾਂ ਜੀ ਸਰ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਪ੍ਰੈਸ ਵਾਲੇ ਭਰਾ ਜਿਹੜੇ ਆਏ ਨੇ ਸਾਰਿਆਂ ਦਾ ਬਹੁਤ-ਬਹੁਤ ਮੈਂ ਤਾਂ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦਾ ਮੈਂ ਗੁਰਜੀਤ ਸਿੰਘ ਕਾਲੂ ਐਡਵੋਕੇਟ ਮੈਂ ਕਾਂਗਰਸ ਲੀਗਲ ਸੈੱਲ ਆਰਟੀਐਸਐਲ ਤੇ ਹੁਮੇਰਾ ਡਾਇਰੈਕਟਰ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਪਹਿਲਾਂ ਤਾਂ ਮੈਂ ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ ਹਾਂ ਅਸਤੀਫੇ ਦਾ ਕਾਰਨ ਪੰਜਾਬ ਪ੍ਰਦੇਸ਼ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਕੁਝ ਵੀ ਤਰਨਤਾਰ ਦੀ ਜਿਮਨੀ ਚੋਣ ਦੌਰਾਨ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਿਹਾ ਹੈ ਔਰ ਬਿਆਨਬਾਜ਼ੀ ਵੀ ਇਹ ਨਹੀਂ ਘਟੀਆ ਪੱਤਰ ਦੀ ਹੈ ਅਸੀਂ ਉਹ برداشت ਨਹੀਂ ਕਰ ਸਕਦੇ ਜੇ ਅਸੀਂ ਗਲਤ ਨੂੰ ਗਲਤ ਨਹੀਂ ਖਵਾਂਗੇ ਤੇ ਫਿਰ ਫਿਰ ਸਮੇ ਲਈ ਵੀ ਸਾਡੇ ਜੀਰ ਜਿਹੜੇ ਆ ਮਰ ਚੁੱਕੇ ਨੇ ਮੇਰੇ ਨਾਲ ਅਮਲੋਕ ਚਾਂਜੀ ਬੈਠੇ ਨੇ ਇਹ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਸੀਗੇ ਸਾਡੇ ਭਾਰਤ ਦੇ ਉਹਨਾਂ ਦੇ ਤਰਾ ਲੱਗ ਜene ਬਾਕੀ ਵੀ ਜਿਹੜਾ ਬਾਲਮਿਕ ਭਾਈਚਾਰਾ ਵੀ ਸਾਰਾ ਨਾਲ ਮੇਰੇ ਬੈਠਾ ਇੱਥੇ ਕਿਉਂਕਿ ਰਾਜਾ ਬੜਿੰਗ ਨੇ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਤਰੀਕਾ ਉਹਦਾ ਗੱਲਬਾਤ ਕਰਨ ਦਾ ਸੀ ਉਹਦੇ ਵਿੱਚ ਇੰਨਾ ਹੰਕਾਰ ਇੰਨੀ ਮੈਂ ਉਹਨੇ ਜਿਸ ਤਰ੍ਹਾਂ ਸੰਬੋਧਨ ਕੀਤਾ ਕਿ ਤੂੰ ਕਮ ਸੇ ਕਮ ਇਹ ਸਾਰੇ ਜਿਹਨਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ ਸਰਦਾਰ ਪੂਤਾ ਸਿੰਘ ਜੀ ਸਰਦਾਰ ਸਰਦਾਰ ਲਾ ਸਕਦਾ ਸੀ ਨਾਲੋਂ ਫਿਰ ਇਹਦਾ ਰੰਗ ਦਾ ਜ਼ਿਕਰ ਕੀਤਾ ਫਿਰ ਮਜੀਠੀ ਸਿੰਘ ਦਾ ਜ਼ਿਕਰ ਕੀਤਾ ਇੱਥੇ ਦੇਖੋ ਤੁਸੀਂ ਇਹਨੇ ਸਿੱਧਾ-ਸਿੱਧਾ ਮੈਂ ਤਰਨਤਾਰ ਵੀ ਚੱਕਰ ਲਾ ਕੇ ਆਇਆ ਸਾਰਾ ਮੈਂ ਘੁੰਮ ਕੇ ਆਇਆ ਇਹਨੇ ਇੰਨਾ ਕੁ ਨੁਕਸਾਨ ਕਰ ਦਿੱਤਾ ਕਾਂਗਰਸ ਪਾਰਟੀ ਦਾ ਕਿ ਤਰਨਤਾਰ ਦੇ ਵਿੱਚ ਮਜੀਠੀ ਸਿੰਘ ਕਾਫੀ ਤਾਦਾਦ ਵਿੱਚ ਹਨ ਅਤੇ ਮਜੀਠੀ ਸਿੰਘ ਜਿਹੜੇ ਆ ਉਹਨਾਂ ਦਾ ਸਿੱਖ ਇਤਿਹਾਸ ਵਿੱਚ ਅਸੀਂ ਬੜਾ ਉਹਨਾਂ ਨੂੰ ਮੰਨਦੇ ਆਂ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਹਨਾਂ ਨੂੰ ਚਾਨਨੀ ਚੌਂਕ 'ਚ ਸ਼ਹੀਦ ਕੀਤਾ ਗਿਆ ਤੇ ਭਾਈ ਜੈਤਾ ਜੀ ਬਾਅਦ ਜਿਹਨਾਂ ਨੂੰ ਭਾਈ ਜੀਵਨ ਸਿੰਘ ਜੀ ਦਾ ਨਾਮ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਹ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕਿਹਾ ਸੀ ਰਿਗਰੇਟਾ ਗੁਰੂ ਦਾ ਬੇਟਾ ਤੇ ਇਸ ਕਰਕੇ ਇਹਨੇ ਸਿੱਧਾ-ਸਿੱਧਾ ਜਿਹੜਾ ਇੱਕ ਤਾਂ ਮਰਵੀ ਸਿੰਘਾ ਦਾ ਨੇ ਅਪਮਾਨ ਕੀਤਾ ਅਤੇ ਉਹ ਭਾਈ ਜੀਵਨ ਸਿੰਘ ਜਿਹੜੇ ਆ ਖਾਲਸਾ ਫੌਜ ਦੇ ਦਰਨਲ ਵੀਰ ਜਿਹੜੇ ਆ ਜਰਨੈਲ ਬਣਾਏ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਤੋਂ ਇਲਾਵਾ ਜਿਹੜਾ ਸਰਦਾਰ ਫੁੱਟਾ ਸਿੰਘ ਜੀ ਬਾਰੇ ਤੇ ਬੋਲਿਆ ਹੀ ਬੋਲਿਆ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਸਾਡੇ بڑے ਸਤਕਾਰਯੋਗ ਪ੍ਰਧਾਨ ਮੰਤਰੀ ਸਤਾਰ ਮਨਮੋਹਨ ਸਿੰਘ ਨੂੰ ਵੀ ਕਿਸ ਤਰੀਕੇ ਨਾਲ ਸੰਬੋਧਨ ਕੀਤਾ ਇੱਕ ਮਨਮੋਹਨ ਸਿੰਘ ਸੀ ਅਸੀਂ ਪ੍ਰਧਾਨ ਬਣ ਉਹ ਪ੍ਰਧਾਨ ਮੰਤਰੀ ਬਣਾਤਾ ਉਹ ਕੋਈ ਸ਼ਰਮਨਾਕੀ ਕੋਈ ਚੀਜ਼ ਹੈ ਵੀ ਇੱਕ ਸਤਿਕਾਰਯੋਗ ਸਰਦਾਰ ਮਨਮੋਹਨ ਸਿੰਘ ਜੀ ਕਹਿ ਸਕਦਾ ਸੀ ਜੈਨੀ ਜੈਲ ਸਿੰਘ ਜਿਹੜੇ ਸਾਡੇ ਰਾਸ਼ਟਰਪਤੀ ਹੋਏ ਆ ਉਹਨਾਂ ਨੇ ਵੀ ਕਿੱਦਾਂ ਉਹਦਾ ਨਾਮ ਲੈ ਕੇ ਬੋਲਦਾ ਪਿਆ ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਜਿਹੜਾ ਪ੍ਰਧਾਨ ਬਣ ਦੇ ਕਾਬਲ ਹੈਗਾ ਜਾਂ ਪ੍ਰਧਾਨਗੀ ਤੇ ਰਹਿਣ ਦੇ ਕਾਬਲ ਹੈਗਾ ਤਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਤਰਨਤਾਰ ਦੀ ਸੀਟ ਜਿਹੜੀ ਹੈ ਪੰਥਕ ਸੀਟ ਹੈ ਭਾਈ ਅਮਰਪਾਲ ਸਿੰਘ ਨੂੰ ਜਿੱਟ ਬੈਠੇ ਆ ਜਿਹੜਾ ਤਰਨਤਾਰ ਨਾਲ ਵਾਲੇ ਨੇ ਲੋਕ ਸਭਾ ਤੋਂ ਐਮਪੀ ਬਣਦਾ ਸੀ ਹੁਣ ਉਥੋਂ ਸਾਰੀਆਂ ਫਰਕੀਆਂ ਇਲੈਕਸ਼ਨ ਲੜ ਰਹੀ ਹੈ ਬੀਜੇਪੀ ਵੀ ਲੜ ਰਹੀ ਹੈ ਸਾਰੇ ਲੀਡਰ ਆ ਰਹੇ ਨੇ ਪਰ ਤੁਸੀਂ ਦੇਖਿਆ ਹੋਣਾ ਕਿ ਇਹਨੇ ਪਹਿਲੇ ਦਿਨ ਜਿਹੜਾ ਜਦੋਂ ਇਹਨੇ ਲੈਕਚਰ ਕੀ ਦਿੱਤਾ ਕਿ ਤਰਨਤਾਰ ਵਾਲਿਓ ਤੁਸੀਂ ਵੋਟ ਪਾ ਕੇ ਖਾਲਿਸਤਾਨ ਬਣਾਣਾ ਕਿ ਹਿੰਦੁਸਤਾਨ ਬਣਾਉਣਾ ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਜਿਹੜੀਆਂ ਸ਼ੋਭਾ ਨਹੀਂ ਜਿੰਦੀਆਂ ਹੁਣ ਮੰਨ ਲਓ ਕੱਲ ਨੂੰ ਮਨਦੀਪ ਸਿੰਘ ਜਿਹੜਾ ਉਹ ਕੱਲ ਨੂੰ ਮੰਨ ਲਓ ਉਸ ਚੋਣ ਡਿੱਜ ਜਾਂਦਾ ਤਰਨਤਾਰ ਦੇ ਲੋਕ ਜਿਹੜੇ ਆ ਉਹ ਜਿਹੜੇ ਵਾਰਿਸ ਪੰਜਾਬ ਦੇ ਜਿਹੜੇ ਖੜੇ ਆ ਮੰਨ ਲਓ ਚੋਣ ਡਿੱਤੀ ਜਾਂਦਾ ਤੇ ਤਰਨਤਾਰ ਦੇ ਲੋਕਾਂ ਨੇ ਖਾਸਨ ਵੜਾਤਾ ਇਸ ਕਰਕੇ ਜਿਹੜਾ ਇਹਨੇ ਇਹ ਜਿਹੜੀ ਵੀ ਜੋ ਵੀ ਇਹ ਕਰ ਰਿਹਾ ਕੱਲ ਮੈਂ ਦੇਖ ਰਿਹਾ ਸੀ ਉਹ ਛੋੜੇ ਛੋੜੇ ਸਰਦਾਰ ਬੱਚੇ ਉਹਨਾਂ ਦੇ ਜੂੜਿਆਂ ਦੇ ਹੱਥ ਰੱਖ ਕੇ ਕਰਦਾ ਪਿਆ ਸੀ ਇਹ ਪ੍ਰਧਾਨ ਵਰਗਾ ਪ੍ਰਧਾਨ ਜਿਹੜਾ ਹੈ ਕੋਈ ਬੰਦੇ ਜੀ ਥੋੜੀ ਬੋਦੀ ਉਹਨੂੰ لیاقت ਤਾਂ ਚਾਹੀਦੀ ਹੈ ਨਾ ਬੋਲਣ ਦਾ ਤਰੀਕਾ ਤਾਂ ਚਾਹੀਦਾ ਤੂੰ ਤਾਂ ਬੋਲਦਾ ਹੀ ਬੜਾ ਗਲਤ ਹੈ ਮੈਂ ਕਈ ਜਿਹੜੇ ਲੋਕਲ ਲੀਡਰ ਜਿਹੜੇ ਆ ਜਿਹੜੇ ਜਲੰਧਰ ਦੇ ਵੀ ਆ ਮੈਂ ਪੰਜਾਬ ਦੇ ਨਾਲ ਵੀ ਸੰਪਰਕ ਕੀਤਾ ਵੀ ਇਹਦੇ ਖਿਲਾਫ ਜਿਹੜੀ ਇਹ ਮਹਿਮ ਚਲਾਓ ਇਹਨੂੰ ਲਾਓ ਇਥੋਂ ਆਪ ਇਹਨੂੰ ਪ੍ਰਧਾਨਗੀ ਤੋਂ ਲਾਓ ਇਹਨੂੰ ਬਰਕ ਸਾਰੇ ਡਰਦੇ ਆ ਕਿ ਪੰਜਾਬ ਪ੍ਰਧਾਨ ਨਾਲ ਕਿਹੜਾ ਪੰਗਾ ਲਏਗਾ ਪਰ ਜੇ ਗਲਤ ਅਸੀਂ ਗਲਤ ਨਹੀਂ ਕਹਿਣਾ ਤੇ ਅਸੀਂ ਅਸੀਂ ਤਾਂ ਘਰ ਤੋਂ ਘੜਾ ਅਸੀਂ ਤਾਂ ਗਲਤ ਨੂੰ ਗੱਤ ਜੂਰ ਕਵਾਂਗੇ ਇਹਨੇ ਝੋਕ ਕੁਝ ਵੀ ਕੀਤਾ ਹੈ ਇਹਦੇ ਇਹਨੇ ਜਾਣ ਬੁੱਝ ਕੇ ਮਿੰਤੇ ਵੀ ਲੱਗਦਾ ਵੀ ਇਹਦੀ ਜਾਨ ਚੁਣੀ ਚਾਹੀਦੀ ਹੈ ਇਹਨੇ ਸਿੱਧਾ ਸਿੱਧਾ ਜਿਹੜਾ ਆ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਇਹਨੇ ਮੈਨੂੰ ਤਾਂ ਲੱਗਦਾ ਉਹਨਾਂ ਨਾਲ ਡੜਿਆ ਹੈ ਕਿਉਂਕਿ ਜਿਹੜੀ ਇਹਨੇ ਬੋਲੀ ਬੋਲੀ ਆ ਯਾ ਜਿਸ ਤਰ੍ਹਾਂ ਬੋਲੇ ਆ ਸਦਾ ਨੁਕਸਾਨ ਐ ਨੇ ਮੈਂ ਉਸ ਤਰ੍ਹਾਂ ਤਰਨਤਨ ਜਾ ਕੇ ਆ ਸਦਾ ਨੁਕਸਾਨ ਐ ਕੌਗਰਸ ਪਾਰਟੀ ਦਾ ਕੀਤਾ ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ ਜਦੋਂ ਤੁਸੀਂ ਉੱਥੋਂ ਜਦੋਂ ਰਿਜ਼ਲਟ ਆਏਗਾ ਨਾ ਤਰਨਤਨ ਦੀ ਜਿਹੜੀ ਅਜਮਨੀ ਚੋਣ ਦਾ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਕੁ ਨੁਕਸਾਨ ਕਰ ਚੁੱਕਾ ਇਸ ਕਰਕੇ ਜਿਹੜਾ ਮੈਂ ਜਿਹੜਾ ਇੱਕ ਇਹ ਜਿਹੜੀ ਇਸ ਕਰਕੇ ਮੈਂ ਜਿਹੜਾ ਜੋ ਕੁਝ ਵੀ ਇਹਨੇ ਜਿਹੜਾ ਕਿਹਾ ਐ ਇਸ ਕਰਕੇ ਮੈਂ ਜਿਹੜਾ ਪਰਿਯੋਤ ਦੀ ਤੋਸੀਫਾ ਦੇ ਰਿਹਾ ਹਾਂ ਸਰ ਜੀ ਉਹਨਾਂ ਦਾ ਠੀਕ ਕੀ ਹੈ ਇਸ ਚੀਜ਼ ਨੂੰ ਸਾਰਿਆਂ ਨੂੰ ਲੈ ਕੇ ਸਮਝ ਵੀ ਤੁਹਾਡੇ ਨਾਲ ਬੈਠਾ ਕੁਝ ਵਿਕਰ ਕੀਤਾ ਹੈ ਉਹਨਾਂ ਦਾ ਇਹਨਾਂ ਦਾ ਓਵਰਆਲ ਟੇਕ ਕੀ ਹੈ ਇੱਕ ਤਾਂ ਤੁਸੀਂ ਕਹ ਲਾਤੀ ਹੈ ਕਿ ਉਹ ਖਰਦਾਨ ਹੈ ਇਸ ਕਾਰਕੋ ਦੇ ਬਾਰੇ ਕੁਝ ਹੋ ਗਏ ਓਵਰਆਲ ਪਾਰਟੀ ਦਾ ਟੇਕ ਇਹ ਕਿ ਡਿਸਕਸ ਤੁਸੀਂ ਕੀਤਾ ਹੈ ਕਿ ਜੇ ਮੈਂ ਸਤੀਫਾ ਦੇ ਦੇਣਾ ਹੈ ਕਿ ਕਿਹੜੇ ਤਰੀਕ ਤੇ ਕਾਰਵਾਈ ਨਹੀਂ ਕੀਤੀ ਜੇ ਕੁਮਈ ਸਾਰਿਆਂ ਨਾਲ ਗੱਲ ਹੋਈ ਹੈ ਦੁਖੀ ਸਾਰੇ ਹੀ ਹਨ ਖੂਨ ਕੀ ਹੈ ਕਿ ਇੱਕ ਤਾਂ ਜਿਹੜੀ ਹੈ ਬਿਹਾਰ ਚ ਇਲੈਕਸ਼ਨ ਹੋ ਰਹੀ ਹੈ ਇਹਨੂੰ ਦੇਖੋ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹ ਪ੍ਰਧਾਨ ਜੀ ਬਹੁਤਾ ਕਰਦੀ ਰੈਂਡੀ ਨਹੀਂ ਕਿਉਂਕਿ ਹਰ ਬੰਦਾ ਜਿਹੜਾ ਦਰਦ ਰੱਖਦਾ ਇੱਕ ਪਾਸੇ ਆਪਾਂ ਕਾਂਗਰਸ ਪਾਰਟੀ ਜਿਹੜੀ ਇੱਕ ਸੈਕੂਲਰ ਪਾਰਟੀ ਕਹਿੰਦੇ ਅਸੀਂ ਵੀ ਇਹ ਧਰਮ ਧਰਮ ਨਿਰਪੱਖ ਪਾਰਟੀ ਹੈ ਠੀਕ ਹੈ ਜੀ ਤੇ ਇੱਕ ਪਾਸੇ ਜਿਹੜਾ ਇਹਦਾ ਪ੍ਰਧਾਨ ਜਿਹੜਾ ਆ ਉਹ ਇਦਾਂ ਨਹੀਂ ਜੱਟੀਆਂ ਹੋ ਜੀ ਉਹਦੀ ਜੱਟੀਆਂ ਇਦਾਂ ਦੇ ਜਿਹੜੇ ਭਾਸ਼ਣ ਦੇ ਰਿਹਾ ਹੈ ਦਲ ਸਮਾਜ ਨੂੰ ਟਾਰਗੇਟ ਕਰ ਰਿਹਾ ਹੈ ਇੱਥੇ ਜਿਹੜੇ ਭਾਈ ਜੀਵਨ ਸਿੰਘ ਦਾ ਜ਼ਿਕਰ ਕੀਤਾ ਇਹ ਜਿਹੜੇ ਆ ਇਹਨਾਂ ਦਾ ਜਨਮ ਜਿਹੜਾ ਆ ਬਿਹਾਰ ਦਾ ਆ ਤੇ ਬਿਹਾਰ 'ਚ ਵੀ ਇਲੈਕਸ਼ਨ ਹੋ ਰਹੀ ਹੈ ਇਹ ਇਹ ਜਿਹੜਾ ਸਿੱਧਾ-ਸਿੱਧਾ ਜੋ ਮੈਨੂੰ ਲੱਗਦਾ ਇਹ ਸਿੱਧਾ-ਸਿੱਧਾ ਜਿਹੜਾ ਆ ਇਹਨੇ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਤੁਸੀਂ ਸਾਰੇ ਸੁਝਵਾਨਾਂ ਨੂੰ ਤੁਹਾਨੂੰ ਵੀ ਪਤਾ ਤੁਹਾਨੂੰ ਪਤਾ ਲੱਗਦਾ ਹੀ ਹੋਏਗਾ ਵੀ ਕਿੱਦਾਂ ਜਿਹੜਾ ਜਿਹਨੂੰ ਮਰਜ਼ੀ ਪੁੱਛ ਲਓ ਮੈਂ ਆਪਣੇ ਜਿਹੜੇ ਆ ਆਪਣੇ ਵਕੀਲ ਭਾਈਚਾਰੇ ਨਾਲ ਵੀ ਗੱਲ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਵੀ ਇਹ ਜਾਣ ਕੇ ਜਿਹੜਾ ਇਹ ਧਿਆਨ ਜਿਹੜਾ ਹੈ ਨਾ ਜੋ ਮੈਨੂੰ ਲੱਗਦਾ ਇਹ ਜਾਣ ਪੁੱਛ ਕੇ ਜਿਹੜੇ ਦਿੱਤੇ ਗਏ ਆ ਜਾਇਪੁਰ ਤੋਂ ਆਏ ਗਏ ਕਿ ਇੱਕ ਤੇ ਜਿਹੜੀ ਆ ਤੁਸੀਂ ਤੁਹਾਨੂੰ ਪਤਾ ਕਿ ਜਿਹੜਾ ਤਰਨਤਾਰਨ ਦੇ ਵਿੱਚ ਖੜੀ ਹੈ ਮਜੀਠੀ ਸਿੰਘਾ ਜੀ ਬਹੁਤ ਜ਼ਿਆਦਾ ਵੋਟਾਂ ਆ ਉੱਥੇ ਦਰ ਸਮਾਜ ਦੀ ਬਹੁਤ ਵੋਟ ਆ ਸਿੱਧਾ ਜਿਹੜਾ ਟੈਂਟ ਪਾਇਆ ਜਿਹੜਾ ਉਸੇ ਵੋਟ ਨੂੰ ਟੈਂਟ ਪਾਇਆ ਫਿਰ ਇਹਨੇ ਜਿਹੜਾ ਆ ਖਾਲਸਾਮ ਦਾ ਮੁੱਤਾ ਠਾ ਕੇ ਪੰਥਕ ਹਲਕਾ ਹੈ ਉੱਥੇ ਵੀ ਨੇ ਡੈਂਟ ਪਾਇਆ ਜਿਹੜਾ ਵੋਟ ਨੂੰ ਇਸ ਕਰਕੇ ਜਿਹੜਾ ਇਹ ਜਲਦੀ ਜਿਹੜਾ ਤੁਹਾਨੂੰ ਖਬਰ ਮਿਲ ਜੇਗੀ ਮੇਰਾ ਲਗਾ ਇਲੈਕਸ਼ਨ ਤੋਂ ਬਾਅਦ ਇਹ ਪ੍ਰਧਾਨਗੀ ਤੇ ਜਿਹੜਾ ਮੇਨਤ ਮੇਨਤ ਲੱਗਦਾ ਇਹਨੂੰ ਲਾਉਣਾ ਹੀ ਪੈਣਾ ਇੱਕ ਪਾਸੇ ਅਸੀਂ ਜਿਹੜੇ ਇੰਡੀਆ ਦੇ ਪ੍ਰਧਾਨ ਨੇ ਮਲਕਾਰ ਅਰਜਨ ਖੜ ਕੇ ਆਪਾਂ ਦਲੇਤ ਪ੍ਰਧਾਨ ਬਣਾਇਆ ਤੇ ਤੁਹਾਡਾ ਜਿਹੜਾ ਪੰਜਾਬ ਦਾ ਪ੍ਰਧਾਨ ਜਿਹੜਾ ਆ ਇਹੋ ਜੀ ਬਕਵਾਸ ਕਰ ਰਿਹਾ ਇਹ ਜਿਹੜੀ ਆ ਅਸੀਂ ਤੇ ਘਰ ਤੋਂ ਘੜੇ ਹੀ ਫੜੀ ਸੈਂਡ ਕਰ ਸਕਤੇ ਨਾ ਹੀ ਇਹੋ ਜੇ ਪ੍ਰਧਾਨ ਦੇ ਥੱਲੇ ਅਸੀਂ ਕੋਈ ਕੰਮ ਕਰ ਸਕਦੇ ਆ ਸਵਾਲ ਉੱਥੇ ਦਾ ਉੱਥੇ ਗੜਾ ਚੱਲੀ ਜਾਂਦਾ ਜ਼ਿਕਰ ਨਹੀਂ ਕਰਦੇ ਜੰਨੀ ਸਾਹਿਬ ਦੇਖੋ ਸਾਹਿਬ ਦਾ ਜਿਹੜੇ ਨੇ ਕੰਦਰੀ ਨੇ ਪੰਜਾਬ ਦੇ ਉਹਨਾਂ ਦਾ ਵੀ ਦੇਖੋ ਦੱਸੋ ਜੰਨੀ ਸਾਹਿਬ ਨੇ ਦੇਖੋ ਜੰਨੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੈਂਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਉਹਨਾਂ ਨੇ ਉਹਨਾਂ ਨੇ ਫਿਰ ਆਪਣਾ ਜਿਹੜਾ ਨਾ ਪੋਰਟ ਖੜੀ ਗੱਲ ਕੀਤੀ ਵੈ ਸਾਫ਼ੀ ਗੱਲ ਕਰਦਾ ਉਹਨਾਂ ਨੇ ਗੱਲਾਂ ਕਰਤਾ ਜਿਹ ਕਹਿਤਾ ਇਹ ਵੀ ਜਿਹੜਾ 1.5 ਛੜੇ ਤੇ ਜਿਹੜਾ ਡੈਮੇਜ ਕੰਟਰੋਲ ਚ ਲੱਗੀ ਹੈ ਸਾਰੀ ਕੰਮ ਦਾ ਸੈਸ ਨਹੀਂ ਲੱਗਣਾ ਪੈਣਾ ਉਹਨਾਂ ਨੂੰ ਕਿਉਂਕਿ ਦੇਖੋ ਦੁਕਾਨ ਜਨਾ ਅਸੀਂ ਅਸੀਂ ਆਪਣੇ ਆਪ ਨੂੰ ਗਲਤ ਸਮਾਜ ਨਾਲ ਕਹਿੰਦੇ ਅਸੀਂ ਜੋੜ ਕੇ ਜੋੜ ਕੇ ਚੱਲਦੇ ਆਂ ਤੇ ਜਿੰਨਾ ਉਹ ਨੁਕਸਾਨ ਕਰ ਗਿਆ ਉਹਦਾ ਡੈਮੇਜ ਕੰਟਰੋਲ ਤੇ ਕਰਨਾ ਹੀ ਪੈਣਾ ਤੇ ਮੈਨੂੰ ਇਹ ਵੀ ਲੱਗਦਾ ਕਿ ਤੇ ਹੋਰ ਫਾਟੇ ਚ ਨਿਕਲ ਜਾਵੇ ਜਿਸ ਤਰ੍ਹਾਂ ਕੋ ਕਿ ਮੈਨੂੰ ਨਹੀਂ ਲੱਗਦਾ ਕਿ ਕੋਈ ਜਿਹੜਾ ਕੋਈ ਕੋਈ ਇਹ ਕੋਈ ਜਿਹੜਾ ਸਿਆਣਾ ਬੰਦਾ ਇਦਾਂ ਦਾ ਕੋਈ ਲੈਕਚਰ ਦੇਵੇਗਾ ਇਹ ਜੋ ਕੁਝ ਵੀ ਇਹਨੇ ਕਿਹਾ ਹੈ ਇਹ ਵੀ ਲੱਗਦਾ ਕਿਉਂਕਿ ਤੁਹਾਨੂੰ ਪਤਾ ਵੀ ਅੱਜਕੱਲ ਜਣਾ ਯਕੀਨ ਤਾਂ ਕਿਸੇ ਤੇ ਰਿਹਾ ਹੀ ਨਹੀਂ ਕਾਲਾ ਸਾਹਿਬ ਜਿਹੜਾ ਤੁਹਾਡਾ ਅਸਤੀਫਾ ਆ ਇੱਕ ਕਾਂਗਰਸ ਪਾਰਟੀ ਤੋਂ ਤੁਸੀਂ ਦੁਖੀ ਹੋ ਕੇ ਦਿੱਤਾ ਹੈ ਜਾਂ ਇਕੱਲੇ ਰਾਜਾ ਮੈਂ ਇਕੱਲੇ ਰਾਜਾ ਮੈਂ ਅਸਤੀਫਾ ਦੇ ਮੈਂ ਇਕੱਲੇ ਵੈ ਇਕੱਲੇ ਰਾਜਾ ਵਢਿੰਗ ਤੋਂ ਮੈਂ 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 ਇਕੱਲੇ ਰਾਜਾ ਵਢਿੰਗ ਤੋਂ ਦੁਖੀ ਹੋ ਕੇ ਦਿੱਤਾ ਕਿਉਂਕਿ ਇਹੋ ਜਿਹੇ ਪ੍ਰਧਾਨ ਅਸੀਂ ਨਹੀਂ ਇਹੋ ਜਿਹੇ ਪ੍ਰਧਾਨ ਦੇ ਥੱਲੇ ਕੰਮ ਕਰ ਸਕਦੇ ਬਾਕੀ ਮੇਰੇ ਸਾਰਿਆਂ ਨਾਲ ਵਧੀਆ ਬਾਕੀ ਕਿਸੇ ਨਾਲ ਕੋਈ ਕੋਈ ਗਲਤ ਜੇ ਜੇ ਕੋਈ ਹੋਰ ਵੀ ਗਲਤ ਕਹੇਗਾ ਤੇ ਆਪਾਂ ਗੱਤ ਨੂੰ ਗੱਤ ਚੁਰਖਾਂਗੇ ਭਾਵੇਂ ਜਿਹੜਾ ਮਰਜ਼ੀ ਹੋਵੇ। ਇਹ ਕਾਲੋ ਸਾਹਿਬ ਉੱਥਾ ਤੁਸੀਂ ਕਾਂਗਰਸ 'ਚ ਹੀ ਹੋ। ਫਿਲਹਾਲ ਮੈਂ ਮੈਂ ਫਿਲਹਾਲ ਮੈਂ ਕਾਂਗਰਸ ਸਰ ਦੀ ਮੈਂਬਰਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ ਮੈਂ। ਜੀ ਸਿਰਫ ਆਪਣੇ ਤੋਂ ਸਿਰ ਮੈਂ ਹਉਦੇ ਤੋਂ ਅਸਤੀਫਾ ਦਿੱਤਾ ਹੈ। ਕਿਉਂਕਿ ਮੈਂ ਇਹੋ ਜਿਹੇ ਬੰਦੇ ਦੇ ਪ੍ਰਧਾਨ ਦੇ ਥੱਲੇ ਮੈਂ ਨਹੀਂ ਕੰਮ ਕਰ ਸਕਦਾ ਘਰ ਤੋਂ। ਨੈਸ਼ਨਲ ਜਵਲਤ ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਉਹ ਮੈਂ ਹੁਣ ਮਨ ਕਰ ਜਿਹੜਾ ਇਹ ਵੀ ਮੇਲ ਵੀ ਜਿਹੜੀ ਹੈ ਮੈਂ ਜਿਹੜਾ ਪੰਜਾਬ ਜਿਹੜਾ ਇੰਡੀਆ ਦੇ ਪ੍ਰਧਾਨ ਜਿਹੜੇ ਹੈਗੇ ਆ ਮੈਂ ਉਹਨਾਂ ਨੂੰ ਮੇਲ ਕੀਤੀ ਹੈ ਉਹਨਾਂ ਨੂੰ ਮੇਲ ਕਰਤੀ ਹੈ ਚੰਨੀ ਸਾਹਿਬ ਨੂੰ ਮੈਂ ਇਹਦੀ ਕਾਪੀ ਭੇਜ ਦਿੱਤੀ ਹੈ ਇਸੇ ਜਲਾ ਪ੍ਰਧਾਨ ਜਿਹੜੇ ਆ 베ਰੀ ਸਾਹਿਬ ਉਹਨਾਂ ਨੂੰ ਭੇਜ ਦਿੱਤੀ ਹੈ ਮੈਂ ਕਿਉਂਕਿ ਅਸੀਂ ਜੇ ਗਲਤ ਗਲਤ ਨਹੀਂ ਕਹਿ ਸਕਦੇ ਤੇ ਫਿਰ ਅਸੀਂ ਅਸੀਂ ਫਿਰ ਅਸੀਂ ਇੱਕ ਐਡਵੋਕੇਟ ਹੈ ਕਮ ਸੇ ਕਮ ਸਾਨੂੰ ਸਾਨੂੰ ਪੰਜਾਬ ਵਿੱਚ ਤੁਸੀਂ ਇਹ ਦੇਖ ਲਓ ਕਿ ਕੋਈ ਬੰਦਾ ਵੀ ਕੋਈ ਕੋਈ ਕਾਂਗਰਸ ਦਾ ਕੋਈ ਵਿਅਕਤੀ ਜਿਹੜਾ ਸਿਰਿਆ ਮੋਦੇ ਖਿਲਾਫ ਨਹੀਂ ਬੋਲਿਆ ਕਾਂਗਰਸ ਆਵੇ ਕਦੋਂ ਕੀਤੀ ਸੀ ਮੇਲ ਤੁਸੀਂ ਇਹ ਮੇਲ ਮੈਂ ਜਿਹੜੀ ਅੱਜ ਸਵੇਰੇ ਮੈਂ ਹੁਣ ਕਰਕੇ ਆਇਆ ਮੈਂ ਉਸ ਤੋਂ ਬਾਅਦ ਵੀ ਡਾਇਰੈਕਟ ਮੈਂ ਸਿੱਧਾ ਇੱਥੇ ਆ ਗਿਆ ਮੈਂ ਮੇਲ ਕਰਕੇ ਪਹਿਲਾਂ ਫਿਰ ਮੈਸੇਜ ਆਇਆ ਤੁਹਾਨੂੰ ਮੈਂ ਸਾਰੇ ਆਪਣਾ ਜਿਹੜੀ ਮੇਰੀ ਲੈਟਰ ਹੈਗੀ ਜਿਹੜੀ ਅਪਾਇੰਟਮੈਂਟ ਲੈਟਰ ਜਿਹੜੀ ਆ ਉਹ ਸਾਰੀ ਪ੍ਰੈਸ ਨੋਟ ਤੁਹਾਨੂੰ ਸਾਰੇ ਮੈਂ ਦੇ ਦਿੱਤੇ ਨੇ ਨਾਲ ਜਿਹੜੀ ਆ ਉਹਦੀ ਜਿਹੜਾ ਰੈਜਿਨੇਸ਼ਨ ਉਹ ਵੀ ਮੈਂ ਦੇ ਦਿੱਤਾ ਹੈ ਮੇਰੇ ਪਾਰਟੀ ਨੇ ਤੁਹਾਡੇ ਨਾਲ ਕੀ ਨੇ ਤਾਲਮੇ ਕੀਤਾ ਵੀ ਤੁਸੀਂ ਹਜੇ ਪਾਰਟੀ ਪਾਰਟੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਹ ਜਿਹੜੇ ਉਹਨਾਂ ਨੂੰ ਮੈਂ ਉਹਨਾਂ ਨੂੰ ਮੈਂ ਭੇਜੀ ਮੈਂ ਸਦਾ ਉਹਨਾਂ ਨੂੰ ਭੇਜੀ ਆ ਕਿਉਂਕਿ ਜਿਹੜਾ ਪਾਰਟੀ ਨੂੰ ਹਜੇ ਤੱਕ ਪਤਾ ਹੀ ਨਹੀਂ ਕਿ ਮੈਂ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਰਿਹਾ ਮੈਂ ਕਾਲੋਂ ਸਾਹਿਬ ਤੁਸੀਂ ਉਹ ਜਰੂਰ ਦੱਸੋ ਪਾਰਟੀ ਦੇ ਵਿੱਚ ਇੰਨੇ ਵੱਡੇ ਲੀਡਰ ਨਹੀਂ ਆ ਜਿਸ ਤਰ੍ਹਾਂ ਉਹ ਜਿਹੜਾ ਹੈਗਾ ਆਪ ਜਿਵੇਂ ਦਾਤੂ ਰਾਜਾ ਬੜਿੰਗ ਨੇ ਇਹ ਚੀਜ਼ਾਂ ਬੋਲੀਆਂ ਨੇ ਉਸ ਚੀਜ਼ ਦੇ ਵੀ ਕਈ ਵੱਡੇ ਵੱਡੇ ਲੀਡਰ ਨੇ ਉਹ ਕਿਉਂ ਨਹੀਂ ਇਸ ਦੇ ਉੱਪਰ ਟਿਕਾਪ ਬਿਆਨ ਕਿਉਂ ਨਹੀਂ ਦਿੰਦੇ ਪੇਲੇ ਜਿਵੇਂ ਚਰਨਜੀਤ ਸਿੰਘ ਤੰਨੀਪੁਰਾ ਨੇ ਜਿਸ ਤਰੀਕੇ ਨਾਲ ਬਿਆਨ ਦਿੱਤਾ ਉਸ ਤੋਂ ਅਲੱਗਾ ਉਹ ਕਿਉਂ ਨਹੀਂ ਬਿਆਨ ਦਿੰਦੇ ਹਾਲਾਂਕਿ ਜਦੋਂ ਦੂਜੀ ਗੱਲ ਹੁੰਦੀ ਹੈ ਸਮਾਜ ਦੇ ਉੱਪਰ ਤੇ ਉਹ ਬਹੁਤ ਖੁੱਲ ਕੇ ਬੋਲਦੇ ਨੇ ਤੇ ਹੁਣ ਕੀ ਲੱਗਦਾ ਮੈਂ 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 ਉਹੀ ਗੱਲ ਕਰ ਰਿਹਾ ਜੀ ਉਹ ਉਹ ਉਹਨਾਂ ਨੂੰ ਇਹ ਲੱਗਦਾ ਕਿ ਇਹ ਰਾਹੁਲ ਜੀ ਦੇ ਬੜਾ ਨੇੜੇ ਹੈ ਠੀਕ ਹੈ ਜੀ ਉਹਨਾਂ ਨੂੰ ਡਰ ਹੋਏਗਾ ਵੀ ਸਾਨੂੰ ਸ਼ਾਇਦ ਐਮਐਲਏ ਦੀ ਸੀਟ ਸਾਡੀ ਕੱਟੀ ਜਾਵੇ ਮੈਂ ਉਸ ਜਿਹੜੀ ਤੁਹਾਡੀ ਗੱਲ ਜਿਹੜੀ ਹੈ ਮੈਂ ਉਹ ਡਰਦੇ ਹੀ ਸਾਰੇ ਡਰਦੇ ਹਾਂ ਹੁਣ ਮੈਂ ਇੱਕ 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 ਮਿੰਟ ਇੱਕ ਮਿੰਟ ਇੱਕ ਮੈਂ ਮੈਂ ਜਿਹੜੀ ਗੱਲ ਕਰ ਰਿਹਾ ਵੀ ਇੱਥੇ ਆਪਣੇ ਜਿਹੜੇ ਇੱਥੇ ਜਿਹੜੇ ਗੱਲ ਦੇਖੋ ਸਾਫ ਜਿਹੜੀ ਪ੍ਰੈਸ ਕਾਉਂਸਲ ਦਾ ਮਤਲਬ ਇਹ ਹੁੰਦਾ ਵੀ ਜਿਹੜੀ ਗੱਲ ਕਰਨੀ ਸਾਫ ਕਰੋ ਇੱਥੇ ਦੇ ਜਿਹੜੇ ਆਪਣੇ ਲੋਕਲ ਐਮਐਲਏ ਵੀ ਹੈਗੇ ਜਿਹੜੇ ਜਿਹੜੇ ਆਪਣੇ ਆਪ ਨੂੰ ਦਲ ਸਮਾਜ ਦੇ ਆਪਣੇ ਆਪ ਨੂੰ ਵੱਡਾ ਲੀਡਰ ਸਮਝਦੇ ਨੇ ਉਹ ਕਿਉਂ ਨਹੀਂ ਬੋਲਦੇ ਪਏ ਤੁਸੀਂ ਜਿਹੜਾ ਕੱਲ ਨੂੰ ਤੁਸੀਂ ਫੇਰੇ ਸਿੱਧ ਦਲ ਸਮਾਜ ਕੋਈ ਜਾਣਾ ਵੋਟਾਂ ਲੈਣ ਤੁਸੀਂ ਤਾਨੂੰ ਤੁਹਾਨੂੰ ਜਿਹੜਾ ਗਲਤ ਨੂੰ ਗਲਤ ਤਕਾਉ ਤੁਸੀਂ ਗੁੜਿੰਗ ਸਾਹਿਬ ਇਹ ਵੀ ਕਹਿੰਦੇ ਨੇ ਨਾ ਕਿ ਮੇਰੀ ਕੋਈ ਇੱਜ਼ਾ ਦੀ ਮਨਸ਼ਾ ਨਹੀਂ ਮੈਂ ਬਿਨਾ ਕਿਸੇ ਗਰਾਉਂਡ ਤੋਂ ਜਿਹੜਾ ਇੱਕੀ ਆਫਾਲੋਜੀ ਕਰਦਾ ਮੇਰਾ ਕੋਈ ਹੁੰਦੇ ਕਰਕੇ ਤੁਹਾਨੂੰ ਲੋਕ ਤਖਾਨਦਾ ਜਾਂ ਕਿਸੇ ਦੇ ਬਾਰੇ ਦਾ ਕਹਿਣਾ ਕੋਈ ਮੇਰਾ ਮਕਸਦ ਨਹੀਂ ਸੀਗਾ ਉਸ ਚੀਜ਼ ਨੂੰ ਤੁਸੀਂ ਸੈਟੀਸਫੈਕਟ ਨਹੀਂ ਸਮਲੇ ਕੋਈ ਜੀ ਮੇਰੇ ਜੋ ਮੈਂ ਆਪਣੇ ਜਿਹੜੀ ਮੇਰੀ ਜਿਹੜੀ ਸਮਝ ਹੈ ਜਿਹੜੀ ਜਿੰਨਾ ਕ ਮੈਂ ਸੋਚਿਆ ਹੈ ਮਨਛਾ ਨਹੀਂ ਸੀ ਉਹ ਜਾਣ-ਬੁੱਝ ਕੇ ਕਿਹਾ ਭਾਜੀ ਉਹਨੇ ਜਾਨ ਫੁੱਟ ਕੇ ਮੈਂ ਵੀਰੀ ਗੱਲ ਸੁਣੋ ਮਨਸ਼ਾ ਭਾਜੀ ਮੇਰੀ ਗੱਲ ਸੁਣੋ ਮਨਸ਼ਾ ਨਹੀਂ ਨਹੀਂ ਮਨਸ਼ਾ ਮੇਰੀ ਗੱਲ ਸੁਣੋ ਤੁਸੀਂ ਵੈ ਜਿਹੜੀ ਗੱਲ ਕਰ ਰਹੇ ਆਂ ਵੀ ਦੇਖੋ ਹੁਣ ਸਿੱਤੀ ਜੀ ਗੱਲ ਮੈਂ ਕਰਨ ਲੱਗਾ ਬਈ ਭਗਵੰਤ ਮਾਨ ਜਦੋਂ ਸੀਐਮ ਬਣਿਆ ਸੀ ਇਹ ਇੱਕ ਟ੍ਰਾਂਸਪੋਰਟ ਮੰਤਰੀ ਰਹੇ ਨੇ ਸਭ ਤੋਂ ਪਹਿਲਾਂ ਕੀ ਬਿਆਨ ਦਿੱਤਾ ਸੀ ਭਗਵੰਤ ਮਾਨ ਨੇ ਕਿ ਜਿਹੜੀਆਂ ਜਿਹੜੀਆਂ ਬੱਸਾਂ ਦੀਆਂ ਬਾਡੀਜ਼ ਜਿਹੜੀਆਂ ਉਥੋਂ ਰਾਜਸਥਾਨ ਤੋਂ ਕਿਉਂ ਬੜਵਾਈਆਂ ਗਈਆਂ ਭਾਜੀ ਦੇਖੋ ਸਿੱਤੀ ਜੀ ਗੱਲ ਹੈਗੀ ਐ ਜੀ ਇਹ ਸਭ ਤੋਂ ਪਹਿਲਾਂ ਇਹ ਰੌਲਾ ਪਿਆ ਸੀ ਨਾ ਵੀ ਉਹਨੇ ਕਿਹਾ ਸੀ ਕਿ ਸਾਰਾ ਕੁਝ ਮੇਰੇ ਕੋਲ ਹੈ ਕਹਿਣ ਦਾ ਮਤਲਬ ਹੈ ਵੀ ਉਹ ਜਿਹੜੇ ਉਸ ਕੰਮ ਦੀ ਕੰਪਨਸੇਸ਼ਨ ਦੇ ਬਦਲੇ ਆਹ ਫਾਇਦਾ ਬਿਲਕੁਲ ਬਿਲਕੁਲ ਫਾਇਦਾ ਬਿਲਕੁਲ ਫਾਇਦਾ ਦੇ ਰਿਹਾ ਜੀ ਕਿ ਸੋਚੀ ਸਮਝੀ ਸਾਜੀ ਸਾ ਜਿਹੜਾ ਬਿਆਨ ਦਿੱਤਾ ਦੇਖੋ ਭਾਜੀ ਮੇਰੀ ਗੱਲ ਸੁਣੋ ਦੇਖੋ ਇਹਦੇ ਵਿੱਚ ਜਿਹੜਾ ਵੀ ਪੜਿਆ ਲਿਖਿਆ ਮੈਂ ਜਿਹੜੀ ਕਰੇ ਜਿਹੜਾ ਵੀ ਪੜਿਆ ਲਿਖਿਆ ਬੰਦਾ ਕੋਈ ਵੀ ਹੈ ਦੇਖੋ ਮੈਂ ਵੀ ਕਮ ਸੇ ਕਮ ਮੈਂ ਵੀ ਭਾਵੇਂ ਮੇਰੇ ਲਿਖਿਆ ਛੱਡ ਦਿਓ ਤੁਸੀਂ ਆਪੇ ਸਿੱਧਾ ਸਿੱਧਾ ਸੱਤਾ ਦੀ ਪਾਰਟੀ ਨੂੰ ਜਿਹੜਾ ਹੈ ਕਿ ਫਾਇਦਾ ਦੇਖੋ ਜੀ ਜੇ ਸੱਤਾ ਪਾਰਟੀ ਉਹ ਸੱਤਾਦਾਰੀ ਪਾਰਟੀ ਉੱਥੋਂ ਜਿੱਤਦੀ ਹੈ ਹਾਂ ਤੇ ਇਹਦੇ ਇਹਦੇ ਫਾਇਨਾ ਦਾ ਜਿਹੜਾ ਬੜਾ ਅਸਰ ਪੈਣਾ ਸਿੱਧਾ ਸਿੱਧਾ ਉਹਨੂੰ ਫਾਇਦਾ ਹੋਣਾ ਮੈਨੂੰ ਤੇ ਲੱਗਦਾ ਮੇਰੇ ਮੇਰੇ ਹਿਸਾਬ ਨਾਲ ਤੇ ਹੀ ਲੱਗਦਾ ਮੈਂ ਘਰ ਤੋਂ ਘਟ ਜਿਹਦੇ ਨਾਲ ਵੀ ਮੈਂ ਗੱਲ ਕੀਤੀ ਹੈ ਹਰ ਬੰਦੇ ਨੇ ਕਿਹਾ ਕਿ ਇਹ ਰਲ ਕੇ ਕੀਤਾ ਇਹਨਾਂ ਨੇ ਤੁਸੀਂ ਜਲੰਧਰ ਤੋਂ ਆਉਂਦੇ ਜਲੰਧਰ ਦੇ ਵਿੱਚ ਜਿਹੜੀ ਕਾਂਗਰਸ ਦੀ ਡਿਸਪਲਿਨ ਕਮੇਟੀ ਦੇ ਜਿਹੜੇ ਉਹ ਹੈਡ ਨੇ ਆਪਣੇ ਹਵਤਾਰ ਹੈਨਰੀ ਨੇ ਇਹ ਉਹਨਾਂ ਨਾਲ ਤੁਹਾਡੀ ਕੋਈ ਗੱਲ ਹੋਈ ਜਿਹੜੀ ਕਿਸੇ ਨਾਲ ਕੋਈ ਗੱਲ ਨਹੀਂ ਸੱਦਾ ਮੈਂ ਆਪਣਾ ਹਿਸਾਬ ਦੇ ਰਿਹਾ ਮੈਂ ਆਪਣੀ ਗੱਲ ਜਿਹੜੀ ਸਦੀ ਪ੍ਰੈਸ਼ਰ ਰੱਖੀ ਹੈ ਨਾ ਮੈਂ ਕਿਸੇ ਨੂੰ ਹਜੇ ਪਤਾ ਮੈਂ ਕੋਈ ਸਿਫਾ ਦੇ ਰਿਆਂ ਜਾਂ ਨਹੀਂ ਮੈਂ ਕੀ ਕਰਨ ਲੱਗਾ ਮੇਰੀ ਹੋਰ ਕਿਸੇ ਨਾਲ ਗੱਲ ਨਹੀਂ ਹੋਈ ਅਵਤਾਰ ਹੈਨਰੀ ਜੀ ਵੀ ਸੁਲਝੇ ਇਨਸਾਨ ਨੇ ਉਹ ਦੇਖੋ ਇਹ ਜਿਹੜਾ ਵੀ ਜਿਹੜਾ ਵੀ ਜਿਹੜਾ ਸਮਝਦਾ ਜਿਹੜਾ ਹੈਗਾ ਕਿਉਂਕਿ ਅਵਤਾਰ ਹੈਨਰੀ ਜੀ ਹੁਣੀ ਪਿਛਲੇ ਦਿਨੀ ਜਿਹੜੇ ਪਾਰਟੀ ਇੱਕ ਤਰ੍ਹਾਂ ਵਿਰੋਧੀ ਗਤੀਵਿਧੀਆਂ ਲਈ ਉਹਨਾਂ ਨੇ ਕਈ ਬੰਦੇ ਪਾਰਟੀ ਚੋਂ ਕੱਢੇ ਨੇ ਆ ਪਾਰਟੀ ਚੋਂ ਕੱਢੇ ਇਹਦੇ ਦੇਖੋ ਇਹਦੇ ਵਿੱਚ ਹੁਣ ਇਹ ਆ ਕਿ ਇਹਦੇ ਵਿੱਚ ਤੇ ਜਿਹੜੀ ਆ ਜਿਹੜੀ ਆ ਦਿੱਲੀ ਜਿਹੜੀ ਆ ਹਾਈ ਕਮਾਂਡ ਜਿਹੜੀ ਆ ਉਹਨੂੰ ਵੇਖਣਾ ਚਾਹੀਦਾ ਵੀ ਆ ਜਿਹੜਾ ਬੰਦਾ ਕਿੰਨਾ ਕੁ ਨੁਕਸਾਨ ਸਾਡਾ ਕਰਕੇ ਆਇਆ ਹੈ ਚੰਨੀ ਚੰਨੀ ਦੀ ਗੱਲ ਨਹੀਂ ਕਿ ਦਲਿਤ ਲਈ ਕਰਾ ਰਹੇ ਜੇ ਪਰ ਅਸੀਂ ਕੋਆਰਡੀਨੇਟਰ ਸੁਮੇਦਰ ਸਿੰਘ ਨੂੰ ਮੋੜੀਆ ਤੁਹਾਡੀ ਉਹਨਾਂ ਦੇ ਨਾਲ ਕਿ ਕਿ ਦਲਿਤ ਆ ਦੇ ਨਸੀਹਾ ਖਾ ਦੇ ਆਪਣੇ ਆਪ ਨੂੰ ਦਲਿਤਾਂ ਦੀ ਆਵਾਜ਼ ਚੱਕ ਦੇ ਕਹਿੰਦੇ بڑے ਵੱਡੇ ਪੱਤਰ ਤੇ ਇਸ ਮਾਮਲੇ ਨੂੰ ਲੈ ਕੇ ਕਿ ਕਦੇ ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਮੇਰੀ ਕਿਸੇ ਨਾਲ ਮੈਂ ਤੁਹੇ ਦੱਸ ਦੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਸਿੱਧਾ ਆਪਣਾ ਜਿਹੜਾ ਅਸੀਫਾ ਕਿਉਂਕਿ ਜੇ ਗੱਲ ਹੁੰਦੀ ਕੱਲ ਨੂੰ ਮੇਰੇ ਤੇ ਪ੍ਰੈਸ ਰਾਈਜ਼ ਕਰਨਾ ਸੀ ਵੀ ਆ ਕੀ ਕਰਨ ਲੱਗਾ ਆ ਕੀ ਕਰਨ ਲੱਗਾ ਮੈਂ ਜਿਹੜੀ ਗੱਲ ਜਿਹੜੀ ਹੈ ਜਿਹੜੀ ਇਹ ਗੱਲ ਜਿਹੜੀ ਜਿਹੜੀ ਮੈਂ ਰੱਖਦਾ ਪਿਆ ਮੈਂ ਸਿੱਧਾ ਸਿੱਧਾ ਤੁਹਾਡੇ ਕੋਲ ਆਇਆ ਸਿੱਧਾ ਪ੍ਰੈਸ ਵਿੱਚ ਆਇਆ ਇਹ ਕਿਸੇ ਨੂੰ ਨਹੀਂ ਸੀ ਪਤਾ ਸਿਰਫ ਮੈਂ ਇੰਨਾ ਹੀ ਪ੍ਰੈਸ ਜਿਹੜਾ ਜੜੀ ਤੁਹਾਨੂੰ ਜਿਹੜੀ ਸੂਚਨਾ ਵੀ ਦਿੱਤੀ ਕਿ ਉਹਦੇ ਵਿੱਚ ਵੀ ਇਹੀ ਦਿੱਤਾ ਕਿ ਤਰਨਤਨ ਬਾਈ ਇਲੈਕਸ਼ਨ ਤੇ ਅਵਰਿੰਦਰ ਸਿੰਘ ਰਾਜਾ ਬੜਿੰਗਵਾਰੇ ਇਹ ਸੀਫੇ ਬਾਰੇ ਵੀ ਮੈਂ ਕੋਈ ਗੱਲ ਨਹੀਂ ਸੀ ਨਾਮ ਹੈ ਕਿ ਤੁਹਾਨੂੰ ਦੱਸਿਆ ਕਿ ਮੈਂ ਸੀਫਾ ਦੇ ਰਹੇ ਹਾਂ ਕਮ ਸੇ ਕਮ ਜਦ ਤੱਕ ਦੇਖੋ ਜੀ ਅਸੀਂ ਇਹਦੇ ਖਿਲਾਫ ਮੈਂ ਜਿਹੜੀ ਗੱਲ ਕਰਨ ਲੱਗਾ ਅਸੀਂ ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਜੇ ਜਿਹੜਾ ਗਲਤ ਹੈ ਜੇ ਪ੍ਰਧਾਨ ਮੰਤਰੀ ਕੋ ਗਲਤ ਸੀ ਤੇ ਪ੍ਰਧਾਨ ਮੰਤਰੀ ਵੀ ਗਲਤ ਕਿਹਾ ਤੇ ਜੇ ਕੋਈ ਮੁੱਖ ਮੰਤਰੀ ਗਲਤ ਹੈ ਤੇ ਮੁੱਖ ਮੰਤਰੀ ਵੀ ਗਲਤ ਕਵਾਂਗੇ ਜਿਹੜਾ ਮਰਜ਼ੀ ਹੋਵੇ ਇਸ ਕਰਕੇ ਜੇ ਗਲਤ ਜਿਹੜਾ ਗਲਤ ਹੋਏਗਾ ਗਲਤ ਨੂੰ ਅਸੀਂ ਗਲਤ ਕਵਾਂਗੇ ਤੇ ਕਹਿੰਦੇ ਰਵਾਂਗੇ ਇਹਦੇ ਖਿਲਾਫ ਜਿਹੜਾ ਇਹਨੇ ਜੋ ਕੁਝ ਵੀ ਕੀਤਾ ਹੈ ਇਹਦੇ ਖਿਲਾਫ ਅਸੀਂ ਵੱਡਾ ਸੰਘਰਸ਼ ਵੀ ਜੜਾ ਆ ਕਿਉਂਕਿ ਇਹਦੇ ਕਾਂਗਰਸ ਵੱਲੋਂ ਤਾਂ ਆਪਾਂ ਨਾਲ ਲਾ ਕੇ ਤਾਂ ਕਰ ਹੀ ਸਕਦੇ ਅਸੀਂ ਆਪਣੇ ਕਿਸਾਨਾਂ ਵੱਲੋਂ ਇਕੱਠੇ ਹੋ ਕੇ ਸਾਰੇ ਜਾਂ ਪਾਲਮਿਕ ਸਮਾਜ ਨਾਲ ਇਕੱਠੇ ਹੋ ਕੇ ਸਾਰਾ ਅਸੀਂ ਬਲਵੀ ਸਿੰਘਾਂ ਨਾਲ ਇਕੱਠੇ ਹੋ ਕੇ ਇਹਦੇ ਖਿਲਾਫ ਇਹਨੂੰ ਦੱਸਾਂਗੇ ਵੀ ਤੂੰ ਬੋਲਣ ਤੋਂ ਲੱਗਿਆ ਬੋਲਣ ਲੱਗਿਆ ਥੋੜਾ ਜਿਹਾ ਲਿਆਕਤ ਰੱਖ ਆਪਣੀ ਤੂੰ ਸਰਦਾਰ ਮਲਮੂਨ ਸਿੰਘ ਨੂੰ ਨਾਲ ਨੂੰ ਵੀ ਮਲਮੂਨ ਸਿੰਘ ਕਰਕੇ ਬੋਲਦਾ ਪਿਆ ਇਹਦੀ ਇਹਦੇ ਤੇ ਜੀਤ ਹੈ ਹੀ ਨਹੀਂ ਇਦੇ ਵਿੱਚ ਇੰਨੀ ਕੁ ਮੈਂ ਭੜੀ ਆ ਇਹੋ ਜੇ ਮੇਰੇ ਹਿਸਾਬ ਨਾਲ ਤਾਂ ਇਹਨੂੰ ਪ੍ਰਧਾਨ ਬਣਾਇਆ ਕਿਉਂ ਆ ਇਹਨੂੰ ਪ੍ਰਧਾਨ ਕੀਤੇ ਕਾਬਲ ਨਹੀਂਗਾ ਇਹਨੂੰ ਤਾਂ ਬੈ ਕਨਾ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਜੋ ਜਿਸ ਤਰ੍ਹਾਂ ਇਹਨੇ ਜਿਹੜਾ ਨੁਕਸਾਨ ਜਿਹੜਾ ਇਹਨੇ ਕੀਤਾ ਬਸ਼ਰਤਾਲੂ ਸਾਹਿਬ ਸਾਥੀ ਜਿਹੜੇ ਆਏ ਨੇ ਜਿਹੜੇ ਕੀ ਇਸ ਸਮਾਜ ਤੋਂ ਦੱਸੇ ਨੇ ਇਹਨਾਂ ਦਾ ਕੀ ਟੇਕਾ ਤੁਸੀਂ ਵੀ ਜਰਾ ਦੱਸੋ ਵੀ ਜੀ ਸਮਾਜ ਵਿੱਚ ਇਸ ਬਿਆਨ ਤੋਂ ਬਾਅਦ ਕਿਸ ਤਰੀਕੇ ਨਾਲ ਸਮਾਜ ਲੈ ਰਿਹਾ ਤੇ ਖਾਸ ਤੌਰ ਤੇ ਜਿਹੜੇ ਤੋਂ ਦੇ ਐਮਪੀ ਨੇ ਕੋਈ ਸਮਾਜ ਤੋਂ ਨੇ ਉਹ ਵੀ ਨਹੀਂ ਇਸ ਚੀਜ਼ ਤੇ ਬੋਲਦੇ ਤੇ ਇਹਨੂੰ ਤੁਸੀਂ ਕਿਵੇਂ ਲਿੱਦਣ ਦੇ ਸਾਰੀਆਂ ਚੀਜ਼ਾਂ ਤੁਸੀਂ ਇਹ ਜੋ ਕੁਝ ਵੀ ਹੋਇਆ ਜਿਹੜਾ ਉਹਦੇ ਬਾਰੇ ਤੁਸੀਂ ਆਪਣਾ ਰਾਏ ਦੱਸੋ ਵੀ ਜੋ ਕੁਝ ਵੀ ਹੈ ਬੋਲਿਆ ਸਰਦਾਰ ਕੂਟਰਾ ਸਿੰਘ ਬਾਰੇ ਬੋਲਿਆ ਵੀ ਤੁਹਾਡੇ ਸਮਾਜ ਵਿੱਚ ਕੀ ਕੀ ਜਾ ਰਹੀ ਹੈ ਮੈਸੇਜ ਕੀ ਜਾ ਰਿਹਾ ਹੈ ਸਮਾਜ ਕਿਵੇਂ ਸੋਚਦਾ ਹੈ ਸਭੀ ਚੀਜ਼ਾਂ ਅਮਾਈ ਕਾ ਗੋਰੀ ਅਸਲ ਇਹ ਹੈ ਇਹ ਕਿਹਾ ਜਾ ਰਿਹਾ ਮਾਈਕ ਮਾਈਕ ਆਪਣਾ ਨਾਮ ਦੱਸ ਦਿਓ ਜੀ ਨਾਮ ਦੱਸ ਦਿਓ ਆਪਣਾ ਪਿੰਨ ਮੇਰਾ ਨਾਮ ਮਨੋਪ ਚੰਦੇ ਆ ਜੀ ਇਹ ਕਿ ਹੈ ਸਮਾਰਟ ਨੂੰ ਕਹਿਣਾ ਹੋਵੇ ਗਲਤ ਉਹ ਅਸੰਤ ਹੈ ਹੀ ਕੁ ਇਹਨੇ ਕਿ ਸਾਰੀ ਜੇ ਚੰਗਾ ਨਹੀਂ ਕਿੰਨੋਂ ਪਸਾਰੇ ਮਿਰਤੀ ਕਰਦੇ ਤੇ ਕਾਲੂ ਸਾਹਿਬ ਕਾਲੂ ਸਾਹਿਬ ਇੱਕ ਚੀਜ਼ ਦੱਸੋ ਕਾਲੂ ਸਾਹਿਬ ਇੱਕ ਚੀਜ਼ ਦੱਸੋ ਰਾਜਾ ਬੜਿੰਗਾ बार-बार ਇਹੋ ਜਿਹਾ ਬਿਆਨ ਦੇਣਾ ਕੋਈ ਨੈਰੇਟਿਵ ਸੈੱਟ ਕੀਤਾ ਗਿਆ ਹੈਗਾ ਯਾ ਉਹ ਦਿਖਾਣਾ ਚਾਹੁੰਦੇ ਨੇ ਕਿ ਮੈਂ ਬਹੁਤ ਵੱਡਾ ਲੀਡਰ ਹਾਂ ਕਾਂਗਰਸ ਪਾਰਟੀ 'ਚ ਹੀ ਰਹਿ ਕੇ ਮਾਧ ਆ ਵਿੱਚ ਰਹਿ ਕੇ ਮੇਰੇ ਤੇ ਐਨੀ ਐਫ ਆਈ ਆਰ ਦਰਜ ਹੋਈ ਹੈ ਕੀ ਕੁਛ ਤਾਂ ਲੱਗਦਾ ਹੈ ਲੱਗਦਾ ਦੇਖੋ ਜੀ ਰਾਜਾ ਬਰੇਗ ਨੇ ਜਿਹੜਾ ਬਿਆਨ ਦਿੱਤਾ ਐਫ ਆਈ ਆਰ ਤੇ ਜਿਹੜੀ ਹੈ ਸਾਈਬਰ ਸੈੱਲ ਕਪੂਰਥਾਲੇ ਵਿੱਚ ਦਰਜ ਹੋ ਗਈ ਹੈ ਸਦਾ ਕੋਟਾ ਸਿੰਘ ਉਹਨਾਂ ਦੇ ਬੇਟਾ ਨੇ ਜਿਹੜੀ ਦਰਜ ਕਰਾਈ ਹੈ ਤੇ ਤੁਸੀਂ ਇੱਕ ਹੋਰ ਦੇਖੋ ਤੁਸੀਂ ਜਦੋਂ ਐਸਸੀ ਕਮਿਸ਼ਨ ਨੇ ਨਹੀਂ ਜਿਹੜੀ ਜਿਹੜੀ ਕੋਹਲੋਰ ਵੀਡੀਓ ਆਈ ਹੈ ਸਰਦਾਰ ਬੱਚਿਆ ਦੇ ਨਾਲ ਜਿਹੜਾ ਇਹ ਦੂੜੇ ਤੇ ਹੱਥ ਰੱਖ ਕੇ ਜਿਹੜਾ ਕਰ ਰਿਹਾ ਹੈ ਬਾਚੋ ਵਰਡ ਵੀ ਬੋਲਦੇ ਨੇ ਕਿ ਕੀ ਲੱਗ ਰਿਹਾ ਕੋਈ ਨੈਰੇਟਿਵ ਸੈੱਟ ਕਰ ਰਹੇ ਨੇ ਉਹ ਨੂੰ ਤਾਂ ਲੱਗਦਾ ਵੀ ਇਹ ਇਹ ਕੇਸ ਪਾਸੇ ਚੱਲ ਰਿਹਾ ਇਹ ਤਾਂ ਇਹ ਤਾਂ ਮੈਨੂੰ ਲੱਗ ਰਿਹਾ ਵੀ ਇਹ ਕਾਂਗਰਸ ਨੂੰ ਇੰਨਾ ਕੁ ਨੁਕਸਾਨ ਪਚਾ ਮਤਲਬ ਪਚਾ ਰਿਹਾ ਹੈ ਵੇ ਰੋੜ ਕੋਈ ਨਾ ਕੋਈ ਜਿਹੜਾ ਇਹੋ ਜੀ ਗੱਲ ਕਰਦਾ ਤੁਸੀਂ ਤੁਸੀਂ ਦੇਖ ਲਓ ਵੀ ਕਈ ਜਿਹੜੀ ਐ ਇੱਕ ਮੈਂ ਉਹ ਵੀ ਮੈਂ ਸੁਣ ਤ ਕਿਤੇ ਮੈਂ ਪੜ ਰਿਹਾ ਸੀ ਵੀ ਉਸੇ ਜਿਹੜਾ ਕਾਂਗਰਸ ਦਾ ਜਿਹੜਾ ਕੈਂਡੀਡੇਟ ਖੜਾ ਸੀ ਉਥੇ ਲੋਕਾਂ ਨੂੰ ਸਬੋਧਨ ਕਰਕੇ ਕਹਿ ਰਿਹਾ ਵੀ ਪਿੰਡ ਦਾ ਤੇ ਕੁੱਤਾ ਵੀ ਜੇ ਆ ਜਾਵੇ ਤਾਂ ਅਸੀਂ ਉਹਨੂੰ ਵੀ ਪੁੱਛ ਲਈਦਾ ਤੇ ਇਹ ਤਾਂ ਤੁਹਾਡਾ ਆਪਣਾ ਬੰਦਾ ਮੈਨੂੰ ਲੱਗਦਾ ਨਹੀਂ ਕਿ ਇਹ ਜਿਹੜਾ ਸਿੱਧਾ ਜਿਹੜਾ ਨਾ ਇਹ ਕਾਂਗਰਸ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਕਿਉਂਕਿ ਪਿਛਲੇ ਦਿਨ ਹੀ ਸੋਰਸਸ ਦੇ ਉਦਾਰ ਉਸ ਆ ਗਿਆ ਲੱਗਦਾ ਹੈ ਕਿ ਕੁਵੇਲ ਹੈ ਰਾਜ ਨਹੀਂ ਚੱਣੀ ਸਾਈ ਕਮਾਂਡ ਇਹਨਾਂ ਨੂੰ ਝਾੜੂ ਵੀ ਲਗਾਈ ਸੀ ਬਾਈ ਇਲੈਕਸ਼ਨ ਨੂੰ ਲੈ ਕੇ ਕਹਿੰਦੇ ਕਿ ਲੁਧਿਆੜੇ ਦੇ ਵਿੱਚ ਤਾਂ ਚਲੋ ਆਸ਼ੂ ਵੀ ਨਹੀਂ ਸੱਦਿਆ ਸੀਗਾ ਇੱਥੇ ਤਾਂ ਤੁਹਾਨੂੰ ਕੋਈ ਰੋਕ ਨਹੀਂ ਰਿਹਾ ਇੱਥੇ ਇਕੱਠੇ ਕਿਉਂ ਨਹੀਂ ਹੋਣ ਨਜ਼ਰ ਆ ਰਹੇ ਨੇ ਜੇ ਕੋਈ ਕਿਸੇ ਨਾਲ ਨਹੀਂ ਕਰ ਰਹੀ ਨਹੀਂ ਉਹ ਸ਼ਾਇਦ ਉਹਦਾ ਗੁੱਸਾ ਕੱਢ ਰਹੀ ਤਾਂ ਦੇਖੋ ਇੱਕ ਇੱਕ ਗੱਲ ਤੇ ਜਿਹੜੀ ਇਹ ਆ ਕਿ ਇਸ ਵੇਲੇ ਜਿਹੜਾ ਸਾਰੇ ਆਪਣੇ ਆਪ ਨੂੰ ਕਹਿੰਦੇ ਜੀ ਮੈਂ ਵੀ ਮੁੱਖ ਮੰਤਰੀ ਮੈਂ ਵੀ ਮੁੱਖ ਮੰਤਰੀ ਮੈਂ ਵੀ ਕੱਥੇ ਹੋ ਕੇ ਨਹੀਂ ਜਾਂਦੇ ਕੋਈ ਵੀ ਇਹ ਤਾਂ ਨੀਪਸਾਰੇ ਨੂੰ ਪਤਾ ਹੈ ਸਾਰੇ ਆਪਣੇ ਆਪ ਨੂੰ ਇਸ ਵੇਲੇ ਇਹਨਾਂ ਸਾਰੇ ਕਹਿੰਦੇ ਜੀ ਅਸੀਂ ਮੈਂ ਮੁੱਖ ਮੰਤਰੀ ਬਣ ਜਾਣਾ ਮੈਂ ਬਣ ਜਾਣਾ ਵੀ ਜਿਹੜਾ ਕੰਮ ਕਰਨ ਵਾਲਾ ਜਾਂ ਜਿੰਨਾ ਕਿ ਨੁਕਸਾਨ ਤੁਸੀਂ ਪਿਛਾ ਰਹੇ ਮੈਨੂੰ ਲੱਗਦਾ ਨਹੀਂ ਵੀ ਇੱਕ ਸਿੱਧਾ ਸਿੱਧਾ ਨੁਕਸਾਨ ਜਿਹੜਾ ਡਾੜਾ ਸਮਾਜ ਨੂੰ ਤੁਸੀਂ ਨਰਾਜ਼ ਕਰ ਰਹੇ ਹੋ ਇਹ ਸਿੱਧਾ ਸਿੱਧਾ ਨੁਕਸਾਨ ਜਿਹੜਾ ਇਹਨੂੰ ਕਿੱਦਾਂ ਇਹਨਾਂ ਨੇ ਹੁਣ ਇਹਨੂੰ ਜਿਹੜਾ ਡੈਮੇਜ ਜਿਹੜਾ ਕਰ ਦਿੱਤਾ ਇਹਨੂੰ ਕੰਟਰੋਲ ਕਿੱਦਾਂ ਕਰਨਾ ਇਹ ਤਾਂ ਹੁਣ ਹਾਈ ਕਮਾਂਡ ਦੇਖੇਗੀ ਪਰ ਮੇਰੇ ਜੋ ਮੈਨੂੰ ਲੱਗਦਾ ਹੈਗਾ ਜਿੰਨਾ ਕਿ ਮੈਂ ਲੋਕਾਂ ਤੇ ਵਿਚਰਦਾ